ਉਹ ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਤਹਿਲਕਾ ਮਚਾਇਆ ਪਿਆ ਆ? ਸਾਰੇ ਦੁਕਾਨਦਾਰ ਪਰੇਸ਼ਾਨ ਹੋਏ ਆ, ਫੈਕਟਰੀਆਂ ਮਿੱਲਾਂ ਵਾਲੇ ਹਿੱਲ ਚੁੱਕੇ ਆ। ਉਹ ਪੰਜਾਬ ਦੇ ਲੋਕ ਭੰਬਲ ਭੂਸੇ 'ਚ ਪੈ ਗਏ ਆ। ਆ ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਸੂਟ ਆ, 5-500 ਰੁਪਏ ਦਾ ਸੂਟ। ਉਹ ਤੁਸੀਂ ਕਹੀ ਜਾਂਦੇ ਹੋ 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਲੈ ਜਾਓ। ਬਾਈ ਜੀ, 100 ਰੁਪਏ ਦਾ ਤੌਲੀਆ ਨਹੀਂ ਮਿਲਦਾ, ਕਿਉਂ ਝੂਠ ਬੋਲਦੇ ਹੋ?
ਮਜ਼ਾਕ ਨਹੀਂ ਆ, ਇਹ ਸੱਚ ਆ। ਆ ਚੱਕੋ Matu Shree Dastar Qadian ਤੇ 100 ਰੁਪਏ ਦਾ ਸੂਟ ਲਿਖ ਕੇ ਵੇਚਦੇ ਆ। ਓਏ ਰੰਗ ਡਿਜ਼ਾਈਨ ਚੈੱਕ ਕਰ ਲਓ। ਓਏ ਆਲ ਓਵਰ 5 ਮੀਟਰ ਸੂਟ 100 ਰੁਪਏ ਦਾ। ਓਏ ਭੈਣਾਂ ਦੇ ਫਾਇਦੇ ਕਰਨ ਦੀ ਠਾਣ ਲਈ ਆ। ਓਏ ਅਸੀਂ ਠਾਣ ਲਿਆ ਵੀ ਹੁਣ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ।
ਉਹ ਸਰਦਾਰਾ, ਤੇਰਾ ਦਿਮਾਗ ਖਰਾਬ ਹੋਇਆ, ਮੈਨੂੰ ਤਾਂ ਲੱਗਦਾ ਤੇਰਾ ਬਿਜਲੀ ਲਵਾਉਣ ਵਾਲੀ ਹੋਈ ਆ। ਆ 600 ਰੁਪਈਆ ਬਾਜ਼ਾਰ 'ਚ 600 ਰੁਪਏ ਦਾ ਆ, ਇਹਦੀ ਸਿਲਾਈ 300 ਰੁਪਈਆ ਆ। ਉਹ ਤੁਸੀਂ ਕਹਿੰਦੇ ਹੋ 150 ਰੁਪਏ 'ਚ ਲੈ ਜਾਓ।
ਹੈਗੀ ਆ। ਓਏ ਭਾਜੀ 150 ਚ ਨਾ।
ਉਹ ਤੇਰੀ ਮੱਤ ਮਾਰੀ ਗਈ, ਤੈਨੂੰ ਕਰੰਟ ਲੱਗਣ ਵਾਲਾ।
ਓ ਡਬਲ ਬੈੱਡ ਦੀ ਚਾਦਰ ਤੇ ਪਟਾਕਾ ਪਾ ਦਿੰਨੇ ਆ। ਓਏ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੀ, ਆ ਚੱਕੋ 250 ਰੁਪਏ ਦੀ। ਆ ਚੱਕੋ, ਹੁਣ ਇੱਥੇ ਪਟਾਕਾ ਪੈਣਾ। ਜਾਮ ਕਾਟਨ ਦਾ ਸੂਟ ਹੈ, ਨਾਲ ਦੁਪੱਟਾ ਦੇਖ ਲਓ ਕਿੰਨਾ ਹੈਵੀ ਲੱਗਿਆ। ਬਾਜ਼ਾਰਾਂ 'ਚ 1000 1200 ਤੋਂ ਘੱਟ ਨਹੀਂ ਮਿਲਣਾ। ਅੱਖਾਂ ਖੋਲੋ, 500 ਦਾ ਲੈ ਜਾਓ।
500 ਰੁਪਏ ਦਾ ਸੂਟ ਮੋਂਟੀ ਕਾਰਲੋ, ਉਹ ਸਾਰਿਆਂ ਦੀ ਪਹਿਲੀ ਪਸੰਦ ਆ। ਇਹਦੇ ਵਿੱਚ ਵੀ ਤੁਹਾਡੀ ਲੁੱਟ ਹੁੰਦੀ ਆ। ਬਾਜ਼ਾਰ ਦਾ ਰੇਟ ਪਤਾ ਕੀ ਆ? 2250 ਰੁਪਏ ਆ ਇਹਦਾ ਰੇਟ ਆ। ਦੇਖੋ, ਪੜ੍ਹ ਲਓ, ਝੂਠ ਨਹੀਂ ਬੋਲਦੇ। 2250 ਰੁਪਏ ਦਾ ਕੰਬਲ ਆ ਮੋਂਟੀ ਕਾਰਲੋ ਦਾ, ਅਸੀਂ ਤੁਹਾਨੂੰ ਦੇਣਾ ਸਿਰਫ 1250 ਰੁਪਏ ਚ। ਉਹ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਭਾਵੇਂ ਵਿਆਹ ਸਾਡੇ ਅਕਤੂਬਰ, ਨਵੰਬਰ, ਦਸੰਬਰ ਚ ਆ, ਓਏ ਆ ਜਾਓ Qadian ਸ਼ਹਿਰ ਮਾਝੇ ਦੀ ਧਰਤੀ ਤੇ, ਉਹ ਲੈ ਜਾਓ ਕੱਪੜਾ। ਉਹ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਇੱਥੇ 15,000 ਚ ਦੇਈ ਜਾਂਦੇ, 15,000 ਚ ਸਿਰਫ।
ਆਹ ਵੇਖੋ ਕੈਮਰਾ ਘੁਮਾ ਕੇ, ਉਹ ਦੇਖੋ ਇਕੱਠ, ਉਹ ਕਾਊਂਟਰ ਤੇ ਇਕੱਠ, ਓਏ ਬਾਹਰ ਇਕੱਠ। ਇਹ ਰਸ਼ ਐਵੇਂ ਨਹੀਂ ਲੱਗਿਆ।
ਬਾਜ਼ਾਰ 'ਚ 15,000 ਰੁਪਏ ਦਾ ਵਿਕਦਾ, 4-5,000 ਰੁਪਏ ਦੀ ਕੱਲੀ ਸਿਲਾਈ ਆ। ਓਏ ਇਹ ਕਹਿੰਦੇ 2995 ਚ ਲੈ ਜਾਓ। ਦੇਖਿਆ ਧਰਤੀ ਹੈਲਦੀ।
ਆ ਚੱਕੋ 3 ਪੀਸ ਕੋਟ ਪੈਂਟ ਬਾਸਕਟ ਲਾ ਕੇ, ਇਹਦੀ ਤਾਂ ਭਾਜੀ 6000 ਕੱਲੀ ਸਮਾਈ ਆ, ਪਰ ਅਸੀਂ ਸਟਿਚ ਕਰਕੇ ਕੱਪੜਾ ਬਟਨ ਲਾ ਕੇ 3760 ਰੁਪਏ ਚ ਦੇ ਦਾਂਗੇ।
ਸਾਡੇ ਕੋਲ ਆ ਜਾਓ, 1300 ਰੁਪਏ ਚ ਕੁੜਤਾ ਪਜਾਮਾ ਲੈ ਜਾਓ, ਸਿਲਾਈ ਕਰਕੇ ਦਵਾਂਗੇ।
ਉਹ ਲਾੜੇ ਦੀ ਗੱਲ ਕਰ ਲੈਨੇ ਆ। ਆ ਚੱਕੋ, ਬਰਾਤੀਆਂ ਦੀ ਤਿਆਰੀ ਹੋ ਗਈ। ਕਹਿੰਦੇ ਲਾੜੇ ਨੇ ਸ਼ੇਰਵਾਨੀ ਰੈਂਟ ਤੇ ਲੈਣ ਜਾਣੀ, 15,000 ਤੋਂ ਘੱਟ ਨਹੀਂ ਆਉਂਦੀ। ਚੱਕੋ 6500 ਰੁਪਏ ਦੇ ਵਿੱਚ ਸਟਿਚ ਕਰਕੇ ਸ਼ੇਰਵਾਨੀ ਤੁਹਾਡੇ ਨਾਪ।
ਆਹ ਦੇਖੋ ਹੁਣ ਸੋਹਣੇ ਸੋਹਣੇ ਤੁਹਾਨੂੰ ਡਿਜ਼ਾਈਨਰ ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ, palazzo suit, Anarkali suit, salwar suit, ਮਤਲਬ ਇਹਨਾਂ ਦੇ ਵਿੱਚ ਵੀ ਪੂਰੇ ਪਟਾਕੇ। ਰੈੱਡ ਸੂਟ ਸਭ ਤੋਂ ਵੱਡਾ ਕਿੰਗ ਮੰਨਿਆ ਜਾਂਦਾ।
ਇਹ ਵੀ ਤੁਹਾਡੇ ਹੀ ਫਾਇਦੇ। ਜੇ ਤੁਸੀਂ ਇਦਾਂ ਦੇ ਹੈਵੀ ਹੈਵੀ ਸੂਟ ਲੈਣੇ ਆ, ਬਾਜ਼ਾਰ 'ਚ ਜਾ ਕੇ ਵੱਡੇ ਸ਼ੋਰੂਮ ਤੇ ਤੁਸੀਂ 2-2.5 ਲੱਖ ਰੁਪਈਆ ਜਿਹੜਾ ਖਰਚਣਾ ਹੈ ਨਾ, ਇੱਥੇ ਤੁਹਾਨੂੰ 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਅਸੀਂ ਦੇ ਦਿਆਂਗੇ। ਉਹ ਬਾਈ ਜੀ, ਕੀ ਤੁਸੀਂ ਪੂਰੇ ਪੰਜਾਬ 'ਚ ਤਹਿਲਕਾ ਮਚਾਇਆ ਪਿਆ ਆ? ਸਾਰੇ ਦੁਕਾਨਦਾਰ ਪਰੇਸ਼ਾਨ ਹੋਏ ਆ, ਫੈਕਟਰੀਆਂ ਮਿੱਲਾਂ ਵਾਲੇ ਹਿੱਲ ਚੁੱਕੇ ਆ। ਉਹ ਪੰਜਾਬ ਦੇ ਲੋਕ ਭੰਬਲ ਭੂਸੇ 'ਚ ਪੈ ਗਏ ਆ। ਆ ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਸੂਟ ਆ, 5-500 ਰੁਪਏ ਦਾ ਸੂਟ। ਉਹ ਤੁਸੀਂ ਕਹੀ ਜਾਂਦੇ ਹੋ 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ ਲੈ ਜਾਓ। ਬਾਈ ਜੀ, 100 ਰੁਪਏ ਦਾ ਤੌਲੀਆ ਨਹੀਂ ਮਿਲਦਾ। ਕਿਉਂ ਝੂਠ ਬੋਲਦੇ ਹੋ? ਕਿਉਂ ਤੁਹਾਡੀ ਮੱਤ ਮਾਰੀ ਗਈ ਆ? ਉਹ ਧੋਖਾ ਨਹੀਂ ਮੈਂ ਹੋਣ ਦੇਣਾ ਲੋਕਾਂ ਨਾਲ। ਜੇ ਗਲਤ ਗੱਲ ਕੀਤੀ ਤੁਹਾਨੂੰ ਭੁਗਤਣੀ ਪਊਗੀ। ਬਾਈ ਜੀ, 500, 400, 600 ਰੁਪਈਆ ਬਾਜ਼ਾਰ ਦਾ ਰੇਟ ਆ। ਉਹ ਤੁਸੀਂ ਰੌਲਾ ਪਾਈ ਜਾਂਦੇ ਛਾਤੀਆਂ ਠੋਕ ਠੋਕ ਕੇ, ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਯਾਰ ਇਹ ਮਜ਼ਾਕ ਆ ਕੋਈ ਇਹ?
ਓਏ ਮਜ਼ਾਕ ਨਹੀਂ ਆ, ਇਹ ਸੱਚ ਆ। ਆ ਚੱਕੋ Matu Shree Dastar Qadian ਤੇ 100 ਰੁਪਏ ਦਾ ਸੂਟ ਲਿਖ ਕੇ ਵੇਚਦੇ ਆ। ਓਏ ਰੰਗ ਡਿਜ਼ਾਈਨ ਚੈੱਕ ਕਰ ਲਓ। ਓਏ ਆਲ ਓਵਰ 5 ਮੀਟਰ ਸੂਟ 100 ਰੁਪਏ ਦਾ। ਓਏ ਭੈਣਾਂ ਦੇ ਫਾਇਦੇ ਕਰਨ ਦੀ ਠਾਣ ਲਈ ਆ। ਓਏ ਅਸੀਂ ਠਾਣ ਲਿਆ ਵੀ ਹੁਣ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ। ਉਹ ਡਿਜ਼ਾਈਨ ਚੈੱਕ ਕਰੋ ਭਾਜੀ, ਓਏ ਕਲਰ ਚੈੱਕ ਕਰੋ। ਇੱਕ ਦੋ ਸੂਟ ਰੱਖ ਕੇ ਨਹੀਂ ਕਹਿੰਦੇ, ਪਰ ਮਿਲਣਾ ਇੱਕ ਭੈਣ ਨੂੰ ਇੱਕ ਸੂਟ ਹੈ, ਮਿਲਣਾ ਇੱਕ ਸੂਟ ਹੈ।
ਉਹ ਬਾਈ ਜੀ, ਇਹ ਇਕੱਲੇ ਸੂਟ ਨਹੀਂ, ਇਹਦਾ ਬਹੁਤ ਵੱਡੇ ਫਾਇਦੇ ਆ। ਭਾਵੇਂ ਇਹਦਾ ਸੂਟ ਬਣਾ ਲਓ, ਭਾਵੇਂ ਟੌਪ ਬਣਾ ਲਓ, ਇਹਦਾ ਨਾਈਟ ਸੂਟ ਬਣਾ ਲਓ, ਭਾਵੇਂ ਇਹਦੀ ਡਰੈਸ ਬਣਾ ਲਓ। ਓਏ 100 ਰੁਪਏ 'ਚ ਪੋਸੀਬਲ ਕਿੱਦਾਂ ਯਾਰ ਇਹ?
ਓਏ ਪੋਸੀਬਲ ਹੈਗਾ ਵਾ, ਜਦੋਂ Matu Shree Dastar ਆਪਦਾ ਕੱਪੜਾ ਬਣਾਉਂਦਾ ਨਾ, ਆਪਦੀ ਮੈਨੂਫੈਕਚਰਿੰਗ ਕਰਦਾ ਤੇ ਪੋਸੀਬਲ ਹੈਗਾ। ਡਿਜ਼ਾਈਨ ਚੈੱਕ ਕਰੋ ਕਿੰਨੇ ਕਿੰਨੇ ਆ। ਤੁਸੀਂ 100 ਰੁਪਏ ਦੇ ਸੂਟ ਦੀ ਗੱਲ ਕਰਦੇ ਹੋ, ਆ ਚੱਕੋ ਸੀਤਾ ਸਤਾਇਆ ਪਲਾਜੋ ਸੂਟ ਬਾਜ਼ਾਰਾਂ 'ਚ 850-800 ਦਾ, ਚੱਕੋ 150 ਰੁਪਏ ਦਾ।
ਉਹ ਸਰਦਾਰਾ, ਤੇਰਾ ਦਿਮਾਗ ਖਰਾਬ ਹੋਇਆ, ਮੈਨੂੰ ਤਾਂ ਲੱਗਦਾ ਤੇਰਾ ਬਿਜਲੀ ਲਵਾਉਣਾ ਨਹੀਂ ਹੋਈ ਆ। ਆ 600 ਰੁਪਈਆ ਬਾਜ਼ਾਰ 'ਚ 600 ਰੁਪਏ ਦਾ ਆ, ਇਹਦੀ ਸਿਲਾਈ 300 ਰੁਪਈਆ ਆ। ਉਹ ਤੁਸੀਂ ਕਹਿੰਦੇ ਹੋ 150 ਰੁਪਏ 'ਚ ਲੈ ਜਾਓ।
ਹੈਗੀ ਆ। ਓਏ ਭਾਜੀ 150 'ਚ ਨਾ ਨਾ
ਉਹ ਤੇਰੀ ਮੱਤ ਮਾਰੀ ਗਈ, ਤੈਨੂੰ ਕਰੰਟ ਲੱਗਣ ਵਾਲਾ। ਉਹ ਭਰਾਵਾ, ਤੇਰੇ ਮੂਹਰੇ ਜੋੜੇ ਹੱਥ। ਆਹ ਦੇਖੋ, ਆ ਪੰਜਾਬ ਦੇ ਲੋਕੋ ਦੇਖੋ ਕਿੱਦਾਂ ਦੀਆਂ ਗੱਲਾਂ ਕਰਦੇ ਆ। ਆ 6-600 ਰੁਪਏ ਵਾਲੇ ਰੈਡੀਮੇਡ ਸੀਤੇ ਸਿਲਾਏ ਪਲਾਜੋ ਸੂਟ ਕਹਿੰਦੇ 150 ਚ ਲੈ ਜਾਓ। ਉਹ ਤੁਹਾਡਾ ਭਲਾ, ਉਹ ਲਿਖ ਕੇ ਵੀ ਲਾਤਾ
ਬਿਲਕੁਲ। ਓਏ ਲੈ ਕੇ ਲਾਏ ਪੱਕੇ ਬਾਰਕੋਡ। ਓਏ ਗੱਲ ਹਲੇ ਮੁੱਕੀ ਨਹੀਂ। ਆ ਚੱਕੋ ਲਿਸ਼ਕਸ਼ ਕਰਦਾ ਸੂਟ, ਮੈਚਿੰਗ ਸੂਟ, ਓਏ ਦੁਪੱਟੇ ਦੇ ਨਾਲ ਬਾਜ਼ਾਰਾਂ 'ਚ 500 ਦਾ, ਇੱਥੇ 500 ਦੇ 2, 500 ਦੇ 2, ਜਮਾ ਫਰੀ।
ਇੱਕ ਨਾਲ ਇੱਕ ਫ੍ਰੀ। ਉਹ ਤੁਹਾਡਾ ਭਲਾ, ਇੱਧਰ ਰੰਗ ਵੀ ਬਹੁਤ ਆ।
ਬਹੁਤ ਰੰਗ, ਜਿੰਨੇ ਮਰਜ਼ੀ ਰੰਗ ਲੈ ਲਓ। ਆ ਚੱਕੋ ਹੁਣ ਇੱਥੇ ਪਟਾਕਾ ਪੈਣਾ, ਜਾਮ ਕਾਟਨ ਦਾ ਸੂਟ ਹੈ, ਨਾਲ ਦੁਪੱਟਾ ਦੇਖ ਲਓ ਕਿੰਨਾ ਹੈਵੀ ਲੱਗਿਆ। ਬਾਜ਼ਾਰਾਂ 'ਚ 1000 1200 ਤੋਂ ਘੱਟ ਨਹੀਂ ਮਿਲਣਾ। ਅੱਖਾਂ ਖੋਲੋ, 500 ਦਾ ਲੈ ਜਾਓ, 500 ਦਾ।
500 ਰੁਪਏ ਦਾ ਸੂਟ। ਓਏ ਹੋਏ ਹੋਏ ਹੋਏ, ਉਹ ਮੈਨੂੰ ਹੁਣ ਪਤਾ ਲੱਗਾ ਕਿੱਦਾਂ ਦੁਕਾਨਦਾਰ ਮਿੰਟੋ ਮਿੰਟੀ ਕੋਈ ਆਡੀ ਗੱਡੀ ਲਿਆਉਂਦਾ, ਕੋਈ ਕੋਠੀਆਂ ਲਿਆਉਂਦਾ। ਉਹ ਲੋਕੋ, ਤੁਹਾਨੂੰ 15-1500 ਵਾਲੇ ਸੂਟ ਦਿੰਦੇ ਆ ਬਾਜ਼ਾਰ 'ਚ, ਪਰ ਇੱਥੇ 1500 ਵਾਲੇ ਸੂਟ 5-500 'ਚ। ਉਹ ਤੁਹਾਡੀ ਲੁੱਟ ਹੀ ਖਤਮ ਕਰਤੀ।
ਓਏ ਆ ਚੱਕੋ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਕਢਾਈ ਵਾਲਾ ਸੂਟ, ਕਢਾਈ ਵਾਲਾ ਦੁਪੱਟਾ। ਬੋਲੋ ਕਿੰਨੇ ਦਾ ਸੂਟ ਹੈ?
1800 ਰੁਪਏ ਦਾ ਮਿਲਦਾ।
ਓਏ 500 ਦਾ,
ਇਹ ਵੀ 500 ਦਾ।
500 ਰੁਪਏ ਦਾ ਕਢਾਈ ਕੱਟਿਆ ਸੂਟ 500 ਰੁਪਏ ਦਾ।
ਲੈ ਬਈ, ਆਹ ਤਾਂ ਬਈ ਵਾਕਈ ਲੋਟਰੀਆਂ ਆ। ਉਹ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇਟ ਦਾ ਕੱਪੜਾ ਲੈਣਾ, ਭਾਵੇਂ ਵਿਆਹ ਸਾਡੇ ਅਕਤੂਬਰ, ਨਵੰਬਰ, ਦਸੰਬਰ ਚ ਆ, ਓਏ ਆ ਜਾਓ Qadian ਸ਼ਹਿਰ ਮਾਝੇ ਦੀ ਧਰਤੀ ਤੇ, ਉਹ ਲੈ ਜਾਓ ਕੱਪੜਾ। ਉਹ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ, ਇੱਥੇ 15,000 ਚ ਦੇਈ ਜਾਂਦੇ, 15,000 ਚ ਸਿਰਫ
ਉਹ ਰੰਗ ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਚੋਟੀ ਦੀਆਂ ਆਈਟਮਾਂ ਲੈ ਕੇ ਆ ਗਏ ਆ ਭਾਜੀ।
500।
500, 500, 500, 500 ਚੱਕੋ।
ਬਈ ਮੈਨੂੰ ਤਾਂ ਝਟਕੇ ਲੱਗ ਰਿਹਾ, ਝਟਕੇ। ਮੈਨੂੰ ਲੱਗਦਾ ਮੈਂ ਸੁਪਨਾ ਦੇਖਦਾ, ਮੈਂ ਚੁੰਡੀ ਚਾਂਡੀ ਵੱਢ ਕੇ ਚੈੱਕ ਕਰ ਲਵਾਂ।
ਓਏ ਭਾਜੀ ਸੱਚ ਹੈ, ਇਹ ਬੱਟਰ ਰੋਡ Qadian ਤੇ ਐਵੇਂ ਨਹੀਂ ਮੇਲੇ ਲੱਗੇ। ਆਹ ਵੇਖੋ ਕੈਮਰਾ ਘੁਮਾ ਕੇ, ਉਹ ਦੇਖੋ ਇਕੱਠ, ਉਹ ਕਾਊਂਟਰ ਤੇ ਇਕੱਠ, ਓਏ ਬਾਹਰ ਇਕੱਠ। ਇਹ ਰਸ਼ ਐਵੇਂ ਨਹੀਂ ਲੱਗਿਆ। ਓਏ ਰੱਖੜੀ ਤੋਂ ਬਾਅਦ ਦੁਕਾਨਦਾਰ ਕਹਿੰਦੇ ਮੰਦਾ ਸ਼ੁਰੂ ਹੋ ਜਾਂਦਾ ਵਾ, ਪਰ Matu Shree Dastar Qadian ਤੇ ਲੈਣਾਂ ਐ ਲੱਗੀਆਂ ਜਿਵੇਂ ਰਾਸ਼ਨ ਵਾਲੇ ਦੁਕਾਨਾਂ ਤੇ ਲੈਣਾਂ ਲੱਗੀਆਂ ਹੁੰਦੀਆਂ।
ਦੇਖੋ ਜੀ, ਸਾਰੇ ਬਾਜ਼ਾਰ 'ਚ ਕੁੱਤਾ ਘੜੀਸਿਆ ਨਹੀਂ ਮਿਲਦਾ, ਮਤਲਬ ਵਿਹਲੇ ਬੈਠੇ ਦੁਕਾਨਦਾਰ। ਇੱਥੇ ਤੁਸੀਂ ਦੇਖੋ ਭੈਣ ਭਰਾਵਾਂ ਦਾ ਰਸ਼, ਬਾਹਰ ਅੰਦਰ ਸਾਰੇ ਪਾਸੇ ਰਸ਼ ਹੀ ਰਸ਼। ਰਸ਼ ਪੈਣ ਦਾ ਕਾਰਨ ਕੀ ਆ, ਇਹ ਸੁਣ ਲਓ ਗੱਲ ਤੁਸੀਂ। ਇਹ ਕਾਰਨ ਇਹ ਆ, ਉਹ 1500-1600 ਵਾਲਾ ਸੂਟ 500 ਚ ਦੇ ਰਹੇ ਆ, 500 ਚ ਦੇ ਰਹੇ ਆ, 500 ਚ ਦੇ ਰਹੇ ਆ।
ਓ ਚੱਕੋ ਜੀ, ਹੁਣ ਟੀਚਰ ਟੇਸਟ ਵੀ ਲੈ ਆਉਨੇ ਆ, ਓਏ ਸ਼ਹਿਰੀ ਸੂਟ ਲੈ ਆਉਨੇ ਆ। ਕਹਿੰਦੇ 15, 1600, 1200 ਤੋਂ ਘੱਟ ਨਹੀਂ ਦਿੰਦੇ ਦੁਕਾਨਦਾਰ, ਪਰ ਸਾਡਾ 650, 650, 650 ਦਾ ਸੂਟ ਹੈ।
ਬਈ ਆਹ ਤਾਂ ਲੋਟਰੀਆਂ ਲੋਟਰੀਆਂ, ਇਹ ਤਾਂ ਉਹ ਕੰਮ ਹੋ ਗਿਆ ਬਈ ਰਾਤੋਂ ਰਾਤ ਹੀ ਅਮੀਰ ਹੋਣ ਵਾਲਾ ਕੰਮ। ਉਹ ਭੈਣੋ ਗੱਲ ਸੁਣ ਲਓ, ਜਿਹੜੀਆਂ ਟੀਚਰ ਹੈਗੀਆਂ, ਜਿਹੜੇ ਘਰ ਫ੍ਰੀ ਬੈਠੇ ਆ, ਓਏ ਆਪਣੇ ਘਰ ਵਾਲਿਆਂ ਨੂੰ ਤੰਗ ਨਾ ਕਰਿਆ ਕਰੋ। ਉਹ ਰਾਤ ਦਿਨ ਮਿਹਨਤ ਕਰਦੇ ਆ, ਤੁਸੀਂ ਵੀ ਕੰਮ ਸ਼ੁਰੂ ਕਰ ਲਓ। ਮੈਂ ਤੁਹਾਨੂੰ ਸਲਾਹ ਦੇਣੀ ਚਾਹੁੰਦਾ, ਉਹ 15-20 ਹਜ਼ਾਰ ਰੁਪਏ ਨਾਲ ਕੱਪੜੇ ਦਾ ਕੰਮ ਸ਼ੁਰੂ ਕਰ ਲਓ, ਤੁਸੀਂ ਘਰ ਵਿੱਚ ਬੈਠ ਕੇ 25-25, 40-40 ਹਜ਼ਾਰ ਰੁਪਇਆ ਕਮਾਉਣ ਲੱਗ ਪੈਣਾ। ਇਹ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਹੋਲਸੇਲ ਸ਼ੋਰੂਮ ਆ, ਜਿੱਥੋਂ ਤੁਸੀਂ 15-20 ਹਜ਼ਾਰ ਰੁਪਇਆ ਲਾ ਕੇ ਕੰਮ ਸ਼ੁਰੂ ਕਰੋ, 50,000 ਰੁਪਇਆ ਕਮਾ ਸਕਦੇ ਆ। ਉਹ ਹੁਣ ਨੌਕਰੀਆਂ ਨੂਕਰੀਆਂ ਛੱਡ ਦਿਓ। ਤੁਹਾਨੂੰ 8-8 ਸਾਲ, 10-10 ਸਾਲ ਹੋ ਗਏ ਲੋਕਾਂ ਦੇ ਦਫ਼ਤਰਾਂ 'ਚ ਕੰਮ ਕਰਦਿਆਂ ਨੂੰ, ਪਰ ਤਨਖਾਹ 7,000, 8,000, 10,000। ਉਹ ਤੁਹਾਡਾ ਕੀ ਫਾਇਦਾ ਇੰਨੀ ਮਿਹਨਤ ਕਰਨ ਦਾ? ਆਪਣਾ ਕੰਮ ਕਰੋ, ਆਪਣੇ ਮਾਲਕ ਬਣੋ, ਆਪਣਾ ਵੱਡਾ ਘਰ ਬਣਾਓ, ਆਪਣੀ ਗੱਡੀ ਲਓ, ਆਪਣੇ ਨਿਆਣੇ ਪੜ੍ਹਾਓ, ਤੁਸੀਂ ਕਾਮਯਾਬ ਹੋ ਸਕਦੇ ਆ। ਉਹ ਲੋਕ ਤੱਕ ਤਾਕਤਵਰ ਹੋ ਗਏ, ਲੋਕ ਅਮੀਰ ਹੋ ਗਏ, ਤੁਸੀਂ ਵੀ ਹੋ ਸਕਦੇ ਹੋ। ਕਿੱਦਾਂ? ਕੱਪੜੇ ਦਾ ਕੰਮ ਸ਼ੁਰੂ ਕਰੋ, ਬਾਈ ਜੀ, ਜਿਹੜੇ ਨਵੇਂ ਭੈਣ ਭਰਾ ਹੋਣਗੇ, ਦੇਖੋ ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਫੇਰੀ ਲਾ ਕੇ ਕੱਪੜਾ ਵੇਚਦੇ, ਉਹਨਾਂ ਨੇ ਤਾਂ ਆ ਕੇ ਲੈ ਜਾਣਾ ਫਾਇਦਾ।
ਜੀ ਜੀ,
ਉਹ ਨਵੇਂ ਜਿਹੜੇ ਭੈਣ ਭਰਾਵਾਂ ਨੇ ਕੰਮ ਸ਼ੁਰੂ ਕਰਨਾ, ਗਾਈਡ ਗੂਡ ਕਰ ਦਿੰਦੇ ਉਹਨਾਂ ਨੂੰ।
ਉਹ ਦੇਖੋ ਜੀ, ਪ੍ਰੋਪਰ ਗਾਈਡ ਕਰਦੇ ਆ। ਸਾਡੀ ਟੌਪ ਕਲਾਸ ਸੇਲਸਮੈਨ ਤੁਹਾਨੂੰ ਦੱਸਾਂਗੇ ਕਿੰਨੇ ਦਾ ਕੱਪੜਾ ਲੈ ਕੇ ਜਾਣਾ, ਤੁਹਾਨੂੰ ਦੱਸਾਂਗੇ ਕਿੰਨੇ ਦਾ ਤੁਸੀਂ ਵੇਚਣਾ ਤੇ ਦੁਕਾਨਦਾਰੀ ਸਟਾਰਟ ਕਿੱਦਾਂ ਕਰਨੀ ਆ, ਸਟਾਰਟ ਕਰਨ ਤੋਂ ਬਾਅਦ ਉਹ 'ਚ ਤੇਲ ਕਿੱਦਾਂ ਪਾਉਣਾ ਤੇ ਉਦੋਂ ਬਾਅਦ ਦੇ ਵਿੱਚ ਲੋਕਾਂ ਦੇ ਆਮ ਗਲੀਆਂ ਮੁਹੱਲਿਆਂ 'ਚ ਤੁਸੀਂ ਕਿੱਦਾਂ ਕਾਮਯਾਬ ਹੋਣਾ। ਓਏ ਇਹਦੇ ਵਾਸਤੇ ਕੋਈ ਬਾਹਲੇ ਪੜ੍ਹੇ ਲਿਖੇ ਨਹੀਂ ਚਾਹੀਦੇ, ਬਾਹਲੇ ਪੈਸੇ ਵਾਲੇ ਨਹੀਂ ਚਾਹੀਦੇ, ਵੱਡਾ ਸ਼ੋਰੂਮ ਨਹੀਂ ਚਾਹੀਦਾ, ਘਰ ਬੈਠੇ ਹੀ ਕੰਮ ਸ਼ੁਰੂ ਕਰੋ ਅੱਜ ਹੀ।
ਆ ਵੀ ਤੁਸੀਂ ਚੈੱਕ ਕਰ ਲਓ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆ। 500 ਤੇ 50 ਰੁਪਏ ਦਾ ਸੂਟ ਇੰਨਾ ਸਸਤਾ ਦੇ ਰਹੇ ਆ। ਫਰੰਟ ਬੈਕ ਦੇਖੋ ਚੀਜ਼ਾਂ।
ਆਹ ਚੱਕੋ ਕਢਾਈਆਂ ਭਾਜੀ, ਇਸ ਟਾਈਮ ਹੁਣ ਦਾਜਵਰੀ ਦਾ ਦੌਰ ਆਉਣਾ। ਕਹਿੰਦੇ ਆ ਕਢਾਈ ਦਾ ਸੂਟ 1500-1600 ਤੋਂ ਘੱਟ ਨਹੀਂ, ਪਰ ਸਾਡੇ ਕੋਲੇ ਲੈ ਜਾਓ 750 ਰੁਪਏ ਦਾ ਲੈ ਜਾਓ, 750 ਰੁਪਏ।
ਦੇਖੋ ਬਾਜ਼ਾਰ ਦੇ ਵਿੱਚ ਜਿਹੜਾ ਸੂਟ 1800 ਦਾ ਮਿਲਦਾ, ਇੱਥੋਂ ਤੁਹਾਨੂੰ ਅਸੀਂ 1500 ਦੇ ਦੋ ਦੇ ਦੇਣੇ ਆ। 750 ਦਾ ਸੂਟ, ਕਢਾਈਆਂ ਕੱਢੇ, ਦੁਪੱਟੇ ਸੋਹਣੇ। ਆਹ ਦੇਖੋ ਰੇਟ ਲਿਖ ਲਿਖ ਕੇ ਲਾਤੇ ਆ। ਅੰਕਲ ਓਮ ਨੇ ਨਜ਼ਾਰੇ ਲਿਆਤੇ ਆ, ਫਾਇਦੇ ਕਰਤੇ ਲੋਕਾਂ ਦੇ।
ਉਹ ਭਾਜੀ ਇਹ ਦੁਨੀਆ ਦਾ ਕੱਲਾ ਸ਼ੋਰੂਮ ਹੈ ਜਿੱਥੇ ਕੱਲੇ ਕੱਲੇ ਸੂਟ ਤੇ ਰੇਟ ਲਿਖਿਆ। ਇਹ ਸੂਟਾਂ ਦੀ ਦੁਕਾਨ ਕੋਈ 500-700 ਸਾਲ ਪੁਰਾਣੀ ਨਹੀਂ ਆ। ਇੱਥੇ ਡਿਜ਼ਾਈਨ ਨਵੇਂ, ਡੇਲੀ ਵੈਰਾਈਟੀਆਂ ਨਵੀਆਂ। ਆਹ ਚੈੱਕ ਕਰੋ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਪੀਸ। ਓਏ ਡਿਜ਼ਾਈਨਾਂ 'ਚ ਕਮੀ ਕੋਈ ਨਹੀਂ ਭਾਜੀ, ਕਮੀ ਕੋਈ ਨਹੀਂ।
ਆਹ ਦੇਖੋ ਜੀ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਰੀਸੇਲਰ ਹੋ, ਚਾਹੇ ਦੁਕਾਨਦਾਰ ਹੋ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਚਾਹੇ ਦਾਜਬੀਰ ਦਾ ਕੱਪੜਾ ਲੈਣਾ, ਤੁਸੀਂ ਆਪਣੇ ਪਾਉਣ ਲਈ ਲੈਣਾ, ਆ ਜਾਓ। ਸਾਰਿਆਂ ਦੇ ਵੱਡੇ ਫਾਇਦੇ, ਕੌਡੀਆਂ ਦੇ ਭਾਅ ਕੱਪੜਾ ਕਰਤਾ, ਕੌਡੀਆਂ ਦੇ ਭਾਅ। 100-100 ਰੁਪਏ ਦਾ ਸੂਟ ਸ਼ੁਰੂ, 200, 400, 500, 700 ਤੋਂ ਲੈ ਕੇ 5000, 7000, 10,000 ਤੱਕ ਲੈ ਜਾਓ। ਉਹ ਪਟਾਕੇ ਪਾਤੇ, ਪੰਜਾਬ ਹਿਲਾ ਕੇ ਰੱਖਤਾ Matu Shree Dastar ਨੇ। ਉਹ ਇੱਥੇ 5-5 ਰੁਪਏ, 10-10 ਰੁਪਏ, 20-20 ਰੁਪਏ, 50-50 ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ।
ਉਹ ਚੱਕੋ ਜੀ, ਉਹ ਡਬਲ ਬੈੱਡ ਦੀ ਚਾਦਰ ਤੇ ਪਟਾਕਾ ਪਾ ਦਿੰਨੇ ਆ। ਉਹ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੀ, ਆਹ ਚੱਕੋ 250 ਰੁਪਏ ਦੀ। ਰੰਗ ਡਿਜ਼ਾਈਨ ਚੈੱਕ ਕਰ ਲਓ, 250 ਰੁਪਏ ਦੀ ਚਾਦਰ ਡਬਲ ਬੈੱਡ ਦੀ ਪਿੱਲੋ ਕਵਰ ਨਾਲ ਲਾ ਕੇ ਦਵਾਂਗੇ ਜੀ।
ਓਏ ਆਹ ਦੇਖੋ ਸਭ ਤੋਂ ਵੱਡਾ ਬ੍ਰਾਂਡ, ਚਾਦਰਾਂ ਦੇ ਨਾਲ ਨਾਲ ਕੰਬਲਾਂ 'ਚ ਵੀ ਫਾਇਦੇ, ਮੌਂਟੀ ਕਾਰਲੋ। ਉਹ ਸਾਰਿਆਂ ਦੀ ਪਹਿਲੀ ਪਸੰਦ ਆ। ਇਹਦੇ ਵਿੱਚ ਵੀ ਤੁਹਾਡੀ ਲੁੱਟ ਹੁੰਦੀ ਆ। ਬਾਜ਼ਾਰ ਦਾ ਰੇਟ ਪਤਾ ਕੀ ਆ? 2250 ਰੁਪਏ ਆ ਇਹਦਾ ਰੇਟ ਆ। ਦੇਖੋ ਪੜ੍ਹ ਲਓ, ਝੂਠ ਨਹੀਂ ਬੋਲਦੇ। 2250 ਰੁਪਏ ਦਾ ਕੰਬਲ ਆ ਮੌਂਟੀ ਕਾਰਲੋ ਦਾ। ਅਸੀਂ ਤੁਹਾਨੂੰ ਦੇਣਾ ਸਿਰਫ 1250 ਰੁਪਏ ਚ ਵੱਡੇ ਵੱਡੇ ਫਾਇਦੇ ਦੇਣ ਲੈਣ ਲਈ ਲੈਣਾ ਤੁਸੀਂ ਆ ਜਾਓ। ਦੇਖੋ ਪੈਕਿੰਗ ਚੈੱਕ ਕਰ ਲਓ, ਹੈ ਕਿ ਨਹੀਂ ਹੈ ਜੈਂਟਲਮੈਨੀ ਟੈਚੀ ਟੂਚੀ ਲੱਗੇ ਆ, ਉੱਤੋਂ ਰੰਗ ਇੰਨੇ ਜ਼ਿਆਦੇ, ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ ਕਰ ਦਿੱਤੀ ਆ।
ਉਹ ਚੱਕ ਲਓ ਜੀ, ਆ ਜਾਓ ਹੁਣ ਇੱਧਰ। ਓਏ ਭੈਣਾਂ ਪੇ ਫਾਇਦਾ ਕਰਤੇ, ਉਹ ਵੀਰਾਂ ਦੇ ਫਾਇਦੇ ਦੀ ਗੱਲ ਕਰਦੇ ਆ। ਆਹ ਕੋਟ ਪੈਂਟ ਜੈਂਟਲਮੈਨ ਟਾਈ ਲਾ ਕੇ ਕਹਿੰਦੇ 15-20 ਹਜ਼ਾਰ ਤੋਂ ਘੱਟ ਨਹੀਂ ਬਣਦਾ। ਚੱਕੋ 2995 ਚ। ਹਾਂਜੀ, 2900,
ਓ ਬਾਈ ਤੇਰੀ ਮੱਤ ਮਾਰੀ ਕਿ ਤੂੰ ਕਰੀ ਕੀ ਜਾਂਦਾ ਯਾਰ, ਝੂਠ ਦਾ ਝੂਠ। 4000 4500 ਰੁਪਈਆ ਕੱਲੀ ਦਰਜੀ ਸਿਲਾਈ ਲੈ ਲੈਂਦਾ ਯਾਰ।
ਬਿਲਕੁਲ ਸਹੀ ਗੱਲ ਆ, ਪਰ Matu Shree Dastar ਦੇ ਆਪ ਦੇ ਟੇਲਰ, ਆਪ ਦਾ ਕੱਪੜਾ 2995 ਰੁਪਏ। ਖੁੱਲੀ ਕਿਤਾਬ ਆ, ਕੋਈ ਵਲ ਵਲੇਵੇ ਨਾਲ ਨਹੀਂ ਕਹਿੰਦੇ। ਦੁਕਾਨਦਾਰ 2995 ਕਹਿ ਦਿੰਦੇ ਆ, ਦਿੰਦੇ ਨਹੀਂ। ਸਾਡੇ ਕੋਲੇ ਭਲਾ ਦੀ 1000 ਕੋਟ ਪੈਂਟ ਬਣਾ ਲਿਓ।
ਦੇਖੋ ਬਾਜ਼ਾਰ 'ਚ 15,000 ਰੁਪਏ ਦਾ ਵਿਕਦਾ, 4-5000 ਰੁਪਏ ਦੀ ਕੱਲੀ ਸਿਲਾਈ ਆ। ਓਏ ਇਹ ਕਹਿੰਦੇ 2995 ਚ ਲੈ ਜਾਓ। ਦੇਖਿਆ ਧਰਤੀ ਹਿਲਦੀ, ਝਟਕੇ ਲੱਗਦੇ, ਇਹਨੂੰ ਭੁਚਾਲ ਕਹਿੰਦੇ ਆ।
ਓ ਹਾਂਜੀ ਭਾਜੀ, ਆ ਚੱਕੋ 3 ਪੀਸ ਕੋਟ ਪੈਂਟ ਬਾਸਕਟ ਲਾ ਕੇ। ਇਹਦੀ ਤਾਂ ਭਾਜੀ 6000 ਕੱਲੀ ਸਮਾਈ ਆ, ਪਰ ਅਸੀਂ ਸਟਿਚ ਕਰਕੇ ਕੱਪੜਾ ਬਟਨ ਲਾ ਕੇ 3760 ਰੁਪਏ ਚ ਦੇ ਦਾਂਗੇ। 3760 ਤੇ 3 ਪੀਸ ਜਿਹੜਾ ਬਾਜ਼ਾਰਾਂ 'ਚ 20-25 ਹਜ਼ਾਰ ਤੋਂ ਘੱਟ ਨਹੀਂ ਮਿਲਦਾ ਭਾਜੀ।
ਆ ਵੀ ਦੇਖੋ, ਮਤਲਬ 15-17 ਹਜ਼ਾਰ ਵਾਲਾ ਕੋਟ ਪੈਂਟ 3760 ਚ। ਹੁਣ ਕੁੜਤਾ ਪਜਾਮਾ ਚੈੱਕ ਕਰ ਲਓ, 3000 ਰੁਪਏ ਤੋਂ ਘੱਟ ਕਿਸੇ ਨੇ ਕੁੜਤਾ ਪਜਾਮਾ ਨਹੀਂ ਦੇਣਾ। ਐਦਾਂ ਦੇ ਵਧੀਆ ਕੱਪੜੇ 'ਚ ਸਾਡੇ ਕੋਲ ਆ ਜਾਓ, 1300 ਰੁਪਏ 'ਚ ਕੁੜਤਾ ਪਜਾਮਾ ਲੈ ਜਾਓ, ਸਿਲਾਈ ਕਰਕੇ ਦਵਾਂਗੇ।
ਉਹ ਲਾੜੇ ਦੀ ਗੱਲ ਕਰ ਲੈਨੇ ਆ। ਆ ਚੱਕੋ, ਬਰਾਤੀਆਂ ਦੀ ਤਿਆਰੀ ਹੋ ਗਈ। ਕਹਿੰਦੇ ਲਾੜੇ ਨੇ ਸ਼ੇਰਵਾਨੀ ਰੈਂਟ ਤੇ ਲੈਣ ਜਾਣੀ, 15,000 ਤੋਂ ਘੱਟ ਨਹੀਂ ਆਉਂਦੀ। ਚੱਕੋ 6500 ਰੁਪਏ ਦੇ ਵਿੱਚ ਸਟਿਚ ਕਰਕੇ ਸ਼ੇਰਵਾਨੀ ਤੁਹਾਡੇ ਨਾਪ ਦੀ, ਤੁਹਾਡੇ ਪਸੰਦ ਦੀ ਦੇ ਦਾਂਗੇ।
ਕਹਿੰਦੇ ਸਾਨੂੰ ਲੋਕਲ ਇੰਗਲਿਸ਼ ਡਰੈਸਾਂ ਨਹੀਂ ਮਿਲਦੀਆਂ, ਸ਼ਰਾਰੇ ਗਰਾਰੇ ਨਹੀਂ ਮਿਲਦੇ, ਜੇ ਮਿਲਦੇ ਆ ਤਾਂ ਟੀਕੇ ਭਰ ਭਰ ਲੱਗਦੇ ਆ, ਲੁੱਟਾਂ ਹੁੰਦੀਆਂ। ਓਏ ਸਾਡੇ ਕੋਲ ਆਓ, ਪ੍ਰੋਮਿਸ ਕਰਦੇ ਆ, ਪ੍ਰੋਮਿਸ ਠੋਕ ਵਜਾ ਕੇ। ਦਿੱਲੀ ਬੰਬੇ ਵਾਲੀਆਂ ਮਾਡਰਨ ਵਾਲੀਆਂ ਡਰੈਸਾਂ, ਉਹ ਪਿੰਡਾਂ ਦੀਆਂ ਆਮ ਕੁੜੀਆਂ, ਪਿੰਕੀਆਂ ਸ਼ਿੰਕੀਆਂ ਜੀਤੀਆਂ, ਮੈਂ ਕਿਹਾ ਸਾਰੀਆਂ ਹੀ ਭੈਣਾਂ ਦੀ ਟੌਰ ਕੱਢਾਂਗੇ, ਪਤਾ ਲੱਗੂ ਪਤਾ ਥੋੜੇ ਪੈਸੇ ਖਰਚ ਕੇ ਵਧੀਆ ਕੱਪੜਾ ਕਿੱਦਾਂ ਲਿਆ ਜਾਂਦਾ। ਆਹ ਦੇਖੋ ਹੁਣ ਸੋਹਣੇ ਸੋਹਣੇ ਤੁਹਾਨੂੰ ਡਿਜ਼ਾਈਨਰ ਸ਼ਰਾਰੇ ਗਰਾਰੇ, ਗੌਨ, ਡਰੈਸਾਂ, ਲਹਿੰਗੇ, palazzo suit, Anarkali suit, salwar suit, ਮਤਲਬ ਇਹਨਾਂ ਦੇ ਵਿੱਚ ਵੀ ਪੂਰੇ ਪਟਾਕੇ ਪਾਤੇ ਆ।
ਉਹ ਚੱਕੋ ਭਾਜੀ, ਹੁਣ ਸਾਡੇ ਕੋਲੇ ਵੈਡਿੰਗ ਸੂਟ ਵੀ ਹੈਗੇ ਹੈਵੀ ਹੈਵੀ, ਕੱਲੇ 100 100 200 200 ਵਾਲੇ ਨਹੀਂ। ਆ ਚੱਕੋ ਦਾਜਵਰੀ ਵਾਲੇ ਹੈਵੀ ਹੈਵੀ ਸੂਟ। ਉਹ ਚੱਕੋ, ਉਹ ਸ਼ਿਮਰ ਬੇਸ ਤੇ ਉਹ ਰਾਇਲ ਕਲਾਸ ਸੂਟ। ਕਹਿੰਦੇ ਇੱਧਰ Qadian ਵਾਲੇ ਆ, ਕਹਿੰਦੇ ਪੈਸੇ ਦੀ ਪਰਵਾਹ ਪ੍ਰਭੂ ਕੋਈ ਨਹੀਂ, ਸੂਟ ਘੈਂਟ ਹੋਣੇ ਚਾਹੀਦੇ ਆ। ਓਏ ਪਾਕਿਸਤਾਨੀ ਸਟਾਈਲ ਆ ਭਾਜੀ।
ਦੇਖੋ ਜੀ, ਆਹ ਤਾਂ ਸੂਟ ਰਾਣੀਆਂ ਮਹਾਰਾਣੀਆਂ ਵਾਲੇ ਦਿਖਾ ਰਹੇ ਆ। ਭਾਵੇਂ ਤੁਸੀਂ ਕੈਨੇਡਾ ਵਾਲੇ ਹੋ, ਅਮਰੀਕਾ ਵਾਲੇ ਹੋ, ਇੰਗਲੈਂਡ ਵਾਲੇ ਹੋ, ਯੂਰਪ ਵਾਲੇ ਹੋ, ਤੁਸੀਂ ਕਹਿੰਦੇ ਸਾਡੇ ਨੱਕ ਤੇ ਮੱਖੀ ਨਹੀਂ ਬਹਿੰਦੀ, ਮਤਲਬ ਤੁਹਾਨੂੰ ਚੀਜ਼ ਸੌਖੀ ਨਹੀਂ ਪਸੰਦ ਆਉਂਦੀ। ਆਹ ਦੇਖੋ, ਮੈਂ ਕਹਿੰਦਾ ਚੈਲੰਜ ਕਰਦਾ ਭੈਣੋ, ਇੱਕ ਵਾਰੀ ਜਦੋਂ ਤੁਸੀਂ ਬਾਹਰਲੇ ਮੁਲਕਾਂ 'ਚੋਂ ਪੰਜਾਬ ਦੀ ਧਰਤੀ ਤੇ ਆਉਣਾ, ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੋਂ ਉਤਰੋ, Qadian ਆ ਜਾਓ, 10 ਸੂਟ ਖੋਲੋਗੇ, 10 ਦੇ ਵਿੱਚੋਂ 9 ਸੂਟ ਤੁਹਾਨੂੰ ਪਸੰਦ ਆ ਜਾਣੇ ਆ, ਕਿਉਂਕਿ ਸਾਡੀ ਕਲੈਕਸ਼ਨ ਬੜੀ ਟੌਪ ਦੀ ਆ, ਸਾਡੇ ਰੇਟ ਬੜੇ ਘੱਟ ਆ। NRI ਭੈਣ ਭਰਾਵਾਂ ਦੇ ਫਾਇਦੇ ਤਾਂ ਹੈਗੇ ਹੈਗੇ ਆ, ਜਿਹੜੇ ਸਾਡੇ ਰਾਇਲ ਕਲਾਸ ਆਮ ਕਸਟਮਰ ਪਿੰਡਾਂ ਵਾਲੇ ਆ, ਪੰਜਾਬ ਵਾਲੇ ਆ, ਸ਼ਹਿਰਾਂ ਵਾਲੇ ਆ, ਉਹਨਾਂ ਲਈ ਵੀ ਬਹੁਤ ਸਾਰੇ ਫਾਇਦੇ ਆ। ਆਹ ਦੇਖੋ, ਵਿਆਹ ਸ਼ਾਦੀ ਦਾ ਕੱਪੜਾ ਤੁਸੀਂ ਲੈਣਾ, ਦਾਜ ਬੇੜੀ ਦਾ ਕੱਪੜਾ ਲੈਣਾ, ਰੈੱਡ ਸੂਟ ਸਭ ਤੋਂ ਵੱਡਾ ਕਿੰਗ ਮੰਨਿਆ ਜਾਂਦਾ, ਇਹ ਵੀ ਤੁਹਾਡੇ ਹੀ ਫਾਇਦੇ। ਜੇ ਤੁਸੀਂ ਇਦਾਂ ਦੇ ਹੈਵੀ ਹੈਵੀ ਸੂਟ ਲੈਣੇ ਆ, ਬਾਜ਼ਾਰ 'ਚ ਜਾ ਕੇ ਵੱਡੇ ਸ਼ੋਰੂਮ ਤੇ ਤੁਸੀਂ 2-2.5 ਲੱਖ ਰੁਪਈਆ ਜਿਹੜਾ ਖਰਚਣਾ ਹੈ ਨਾ, ਇੱਥੇ ਤੁਹਾਨੂੰ 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਅਸੀਂ ਦੇ ਦਿਆਂਗੇ। ਜਿਹੜੀ ਕੁੜੀ ਦਾ ਵਿਆਹ ਆ, ਓਏ ਉਹਨੂੰ ਹੁੰਦਾ ਆ ਬਈ ਵਿਆਹ ਤੋਂ ਬਾਅਦ ਜਿਹੜੇ ਮੇਰੇ 10-12 ਦਿਨ ਹੁੰਦੇ ਬੜੇ ਕੀਮਤੀ ਹੁੰਦੇ ਆ। ਉਹ ਦੂਏ ਦਿਨ ਭੂਆ ਦੇ ਜਾਣਾ, ਉਹ ਫੇਰ ਮਾਸੀ ਦੇ ਡਿਨਰ ਕਰਨ ਜਾਣਾ, ਉਹ ਫਿਰ ਮਾਮੇ ਦੇ ਜਾਣਾ, ਫੇਰ ਤਾਏ ਦੇ ਜਾਣਾ, ਚਾਚੇ ਦੇ ਜਾਣਾ, ਸ਼ਰੀਕੇ ਬਾਈ 'ਚ ਡਿਨਰ ਹੀ ਚੱਲਦਾ ਰਹਿੰਦਾ। ਫੇਰ ਉਹ 10 ਦਿਨ ਏਦਾਂ ਦੇ 10-11 ਸੂਟ ਤੁਹਾਨੂੰ ਅਸੀਂ ਦੇ ਦਿਆਂਗੇ ਬਈ ਲੋਕੀ ਕਹਿਣਗੇ ਬਈ ਵਾਹ ਜੀ ਵਾਹ, ਲੰਬੜਾਂ ਦੀ ਨੂੰਹ ਆਈ, ਬਈ ਕਿਤੇ ਕੱਪੜਾ ਕਿਤੇ ਲਾਉਣ ਪਾਉਣ ਦਾ ਪਤਾ। ਇਹ ਵੀ ਗੱਲ ਤੁਹਾਨੂੰ ਦੱਸ ਦਿੰਨੇ ਆ, ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ, ਏਦਾਂ ਦੀਆਂ ਚੀਜ਼ਾਂ ਤੁਹਾਨੂੰ ਦੇ ਦਾਂਗੇ, 5 ਸਟਾਰ ਚੀਜ਼ਾਂ।
ਉਹ ਦੇਖੋ ਭਾਜੀ, ਲਹਿੰਗੇ, ਸ਼ਰਾਰੇ, ਗਰਾਰੇ, ਕੋਟ ਪੈਂਟ, ਕੁੜਤੇ ਪਜਾਮੇ, ਸਾਰਾ ਕੁਝ ਹੀ ਤੁਹਾਨੂੰ ਇੱਕ ਛੱਤ ਹੇਠਾਂ ਮਿਲ ਜਾਣਾ। ਹੁਣ ਦੇਰੀ ਨਾ ਕਰੋ, ਤੁਸੀਂ ਜੇ ਆਪਣੀਆਂ ਜੇਬਾਂ ਤੇ ਡਾਕਾ ਨਹੀਂ ਵੱਜਣ ਦੇਣਾ ਚਾਹੁੰਦੇ ਤਾਂ ਬੁੱਟਰ ਰੋਡ Qadian 'ਚ ਆ ਜਾਓ। ਤੁਹਾਡੇ ਫਾਇਦੇ ਇੰਨੇ ਹੋਣੇ ਆ, ਜਿੱਥੇ ਅਸੀਂ ਫੈਕਟਰੀਆਂ ਵਾਲੇ ਹਿਲਾਤੇ, ਜਿੱਥੇ ਅਸੀਂ ਦੁਕਾਨਦਾਰ ਹਿਲਾਤੇ, ਹੁਣ ਵਾਰੀ ਹੈ ਤੁਹਾਡੀ ਆਪਦੀਆਂ ਜੇਬਾਂ ਨੂੰ ਬਚਾਉਣ ਦੀ।
ਸੋ ਇਦਾਂ ਦੇ ਡਿਜ਼ਾਈਨ ਸਾਡੇ ਕੋਲ, ਵੀਡੀਓ ਲੰਬੀ ਹੋਈ ਜਾਂਦੀ ਆ, 1 2 4 5 ਨਹੀਂ ਹਜ਼ਾਰਾਂ ਹੀ ਡਿਜ਼ਾਈਨ ਆ। ਛੇਤੀ ਛੇਤੀ ਆ ਜਾਓ, ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਦੁਪੱਟੇ ਲੈ ਜਾਓ। ਦੇਖੋ ਕੁੜੀਆਂ ਚਿੜੀਆਂ ਲਈ ਸਾਡੇ ਕੋਲ ਹੈਗੇ ਆ, ਮਿਡਲ ਦੇ ਲਈ ਵੀ, ਦਾਦੀਆਂ ਨਾਨੀਆਂ ਲਈ ਵੀ ਭਾਰੇ ਭਾਰੇ ਸੂਟ ਆ। ਕਿਸੇ ਦੀ ਪੋਤੀ ਦਾ ਵਿਆਹ ਆਵੇ, ਦੋਹਤੀ ਦਾ ਵਿਆਹ ਆਵੇ, ਕਿਤੇ ਇਦਾਂ ਥੋੜੀ ਵੀ ਦਾਦੀ ਨਾਨੀ ਪਿੱਛੇ ਕੱਢ ਦਿਆਂਗੇ। ਆਹ ਦੇਖੋ ਇਦਾਂ ਦੇ ਲਿਸ਼ਕਾਰੇ ਮਾਰਦੇ, ਚਾਹੇ ਇੰਸਟਾਗ੍ਰਾਮ ਵਾਲੇ ਲੈਣੇ ਆ, ਫੇਸਬੁੱਕ ਵਾਲੇ ਲੈਣੇ ਆ, ਜਿਹੜੇ ਫਿਲਮਾਂ 'ਚ ਐਕਟਰਾਂ ਨੇ ਸੂਟ ਪਾਏ ਆ ਉਹ ਲੈਣੇ ਆ। ਕਿਹੜੀ ਚੀਜ਼ ਆ ਜਿਹੜੀ ਤੁਹਾਨੂੰ Qadian ਦੇ ਸਟੋਰ 'ਚੋਂ ਨਹੀਂ ਮਿਲਣੀ? ਛੇਤੀ ਪਹੁੰਚੋ, ਵੱਡੇ ਫਾਇਦੇ, ਥੋੜੇ ਪੈਸੇ ਖਰਚਣੇ ਪੈਣੇ ਆ। ਛੇਤੀ ਪਹੁੰਚੋ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਲੈਣੀ ਤੇ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.